ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ, ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ।
ਹਲਕਾ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਅੱਜ ਲੱਖਾਂ ਰੁਪਏ ਦੀ ਲਾਗਤ ਨਾਲ ਸਨੌਰ ਦੀ ਫਿਰਨੀ ਅਤੇ ਗੁਰਦੁਆਰਾ ਅਕਾਲਗੜ੍ਹ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਗੇਟ ਦਾ ਉਦਘਾਟਨ ਕੀਤਾ ਗਿਆ। ਗੁਰਦੁਆਰਾ ਅਕਾਲਗੜ੍ਹ ਸਾਹਿਬ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਤੇ ਇਸ ਗੇਟ ਦਾ ਨਾਮ ਰੱਖਿਆ ਜਾਏਗਾ ਤੇ ਇੱਕ ਸੁੰਦਰ ਗੇਟ ਤਿਆਰ ਕੀਤਾ ਜਾਵੇਗਾ, ਜਿਹੜਾ ਕਿ ਲੋਕਾਂ ਦੇ ਲਈ ਇੱਕ ਯਾਦਗਾਰ ਗੇਟ ਬਣ ਜਾਵੇਗਾ। ਗੁਰਦੁਆਰਾ ਅਕਾਲਗੜ੍ਹ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦਾ ਸਰੋਪਾ ਸਾਹਿਬ ਪਾ ਕੇ ਸਨਮਾਨ ਵੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਬਹੁਤ ਜਲਦ ਸਨੌਰ ਵਿੱਚ ਚਾਰ ਗੇਟ ਬਣਾਏ ਜਾਣਗੇ, ਜਿਨ੍ਹਾਂ ਦਾ ਕੰਮ ਜਲਦੀ ਸ਼ੁਰੂ ਕੀਤਾ ਜਾਵੇਗਾ। ਉੱਨੀ ਕਰੋੜ ਉੱਨੀ ਲੱਖ ਰੁਪਏ ਦੇ ਵਾਟਰ ਸਪਲਾਈ ਅਤੇ ਸੀਵਰੇਜ ਦਾ ਵੀ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਕੀਤਾ ਗਿਆ ਉਦਘਾਟਨ।
ਸਨੌਰ ਵਾਸੀ ਮੇਰੇ ਵੀਰ ਭਰਾ ਬੱਚੇ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਵੀ ਜਿਹੜੇ ਤੁਹਾਡੇ ਜਿੰਨੇ ਵੀ ਕੰਮ ਹੈ ਉਹ ਆਲਮੋਸਟ ਇੱਕ ਬਾਈ ਇੱਕ ਦੇ ਨਾਲ ਆਪਾਂ ਕੱਲ੍ਹ ਵੀ ਜਿਵੇਂ ਸ਼ੁਰੂ ਕੀਤੇ ਸੀ, ਮੁਕੰਮਲ ਹੋਣ ਜਾ ਰਹੇ ਆ। ਇਹ ਤੋਂ ਬਾਅਦ ਜਿਹੜਾ ਸਾਫ਼ ਪਾਣੀ ਦਾ ਟਰੀਟਮੈਂਟ ਪਲਾਂਟ ਲੱਗਣਾ ਆ, ਉਹਦੀ ਵੀ ਬਹੁਤ ਜਲਦੀ ਕੱਲ੍ਹ ਦੀ ਮੀਟਿੰਗ ਆ ਡੀ ਸੀ ਸਾਹਿਬ ਨਾਲ, ਅਤੇ ਜ਼ਮੀਨ ਉਹਨਾਂ ਨੂੰ ਪਸੰਦ ਆ ਗਈ, ਉਹ ਦੇ ਕੇ ਅਤੇ ਉਹ ਵੀ ਬਹੁਤ ਜਲਦੀ ਆਪਣਾ ਜਿਹੜਾ ਪ੍ਰੋਜੈਕਟ ਉਹ ਵੀ ਸ਼ੁਰੂ ਹੋ ਜਾਣਾ। ਇਹ ਤੋਂ ਬਾਅਦ ਇੱਕ ਕੰਮ ਰਹਿ ਗਿਆ ਸੀਵਰੇਜ ਦਾ, ਤੇ ਉਹ ਵੀ ਮਹਾਰਾਜ ਰੱਖੇ ਸੁੱਖ ਇਸ ਸਾਲ ਦੇ ਐਂਡ ਤੱਕ, ਦਸੰਬਰ ਦੇ ਵਿੱਚ ਇਸੇ ਮਹੀਨੇ ਦੇ ਜਾਂ ਅਗਲੇ ਚੜ੍ਹਦੇ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਉਹ ਵੀ ਲਿਆ ਕੇ ਦੇਣਾ। ਅਤੇ ਆਲਮੋਸਟ ਸਾਰੇ ਕੰਮ ਉਹ ਤੋਂ ਬਾਅਦ ਡਾਨੇ ਵਾਲੇ ਕੰਮ ਹੀ ਆ ਸਨੌਰ ਦਾ। ਕੈਮਰੇ ਬਹੁਤ ਜਲਦੀ ਇੱਥੇ ਆਪਾਂ ਲਵਾਉਣੇ ਸ਼ੁਰੂ ਕਰ ਦੇਣੇ ਆ, ਲਾਈਟਾਂ ਲ- ਲੱਗ ਜਾਣਗੀਆਂ ਸਾਰੀਆਂ। ਜਿੰਨੇ ਵੀ ਕੰਮ ਆ ਉਹ ਬਹੁਤ ਜਲਦੀ ਆਪਾਂ ਜਿਹੜੇ ਉਹ ਮੁਕੰਮਲ ਕਰ ਦੇਣੇ ਆ। ਮੈਂ ਤੁਹਾਨੂੰ ਵਧਾਈਆਂ ਦਿੰਦਾ ਸਾਰਿਆਂ ਨੂੰ। ਤੁਹਾਡਾ ਸਾਥ ਮਿਲੇ, ਸਾਥ ਰਿਹਾ ਤੇ ਸਾਰਾ ਕੁਛ ਆਪਾਂ ਬਹੁਤ ਵਧੀਆ। ਸਨੌਰ ਦਾ ਗੇਟ ਬਣਨ ਲੱਗੇ ਆ ਚਾਰ, ਇਹਦੇ ਜਿਹੜੀ ਔਨ welcome gate ਜਿਹੜਾ ਸਨੌਰ ਦਾ ਚਾਰੇ ਬਣ ਇਹਦੀਆਂ ਸੜਕਾਂ ਦੇ ਉੱਤੇ ਬਣਨਗੇ, ਤਾਂ ਕਿ ਜਦੋਂ ਵੀ ਕੋਈ ਸਨੌਰ ਚਾਹੂਗਾ ਉਹਨੂੰ ਵਧੀਆ ਲੱਗੂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਮਾਫੀ ਮੰਗਦਾ ਵੀ ਥੋੜ੍ਹਾ ਜਿਹਾ ਲੇਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੰਦਾ ਸਿੰਘ ਬਹਾਦਰ ਗੱਤਕਾ ਅਕੈਡਮੀ ਸਨੌਰ ਦੀ ਤਮੰਨਾ ਸੀਗੀ ਵੀ ਅਸੀਂ ਇੱਥੇ ਸਨੌਰ ਦੀ ਕੋਈ ਸ਼ਾਨਦਾਰ ਚੀਜ਼ ਬਣਾਈਏ, ਕਿ ਅਸੀਂ ਕਮੇਟੀ ਵਾਲੇ ਬਹੁਤ ਦੇਰ ਤੋਂ ਸੋਚ ਰਹੇ ਸੀ। ਪਹਿਲਾਂ ਵੀ ਸਰਕਾਰ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ, ਤਾਂ ਕੁਝ ਪਰ ਐਤਕੀ ਅਸੀਂ ਪਠਾਣਾ ਮਾਜਰਾ ਸਾਹਿਬ ਕੋਲ ਜੀ ਅਸੀਂ ਬੇਨਤੀ ਕਰੀ। ਇੱਕ ਉਹਨਾਂ ਨੇ ਛੋਟੀ ਜਿਹੀ ਬੇਨਤੀ ਸਾਡੀ ਨਾਲ ਦੀ ਨਾਲ ਪ੍ਰਵਾਨ ਕਰੀ ਵੀ ਅਸੀਂ ਯਾਦਗਾਰੀ ਇੱਕ ਚਿੰਨ੍ਹ ਵਧੀਆ ਇੱਥੇ ਸ਼ਾਨਦਾਰ ਚੀਜ਼ ਗੇਟ ਬਣਾਉਣਾ ਚਾਹੁੰਦੇ ਹਾਂ। ਉਹ ਕਹਿੰਦੇ ਵੀ ਤੁਸੀਂ ਮੂਹਰੇ ਹੋ ਕੇ ਚੱਲੋ, ਵੀ ਜਿੰਨੀ ਵੀ ਸਾਡੀ ਸੇਵਾ ਤੁਸੀਂ ਲਾਓਗੇ ਅਸੀਂ ਤੁਹਾਨੂੰ ਵੱਧ ਚੜ੍ਹ ਕੇ ਦੇਵਾਂਗੇ। ਜਿਹੜੀ ਗੁਰਦੁਆਰਾ ਅਕਾਲਗੜ੍ਹ ਸਾਹਿਬ ਦੀ ਜਿਹੜੀ ਕਮੇਟੀ ਆ, ਇਹ ਸਾਰੀ ਸਨੌਰ ਕੇ ਸਹਿਯੋਗ ਨਾਲ ਇਹੋ ਜਿਹੀ ਸ਼ਾਨਦਾਰ ਚੀਜ਼ ਇੱਥੇ ਬਣਾਉਣ ਲੱਗਿਆ, ਘੱਟ ਤੋਂ ਘੱਟ ਵੀ ਪੈਂਤੀ ਫੁੱਟ ਚੌੜਾ ਇਹ ਗੇਟ ਬਣਨ ਲੱਗਿਆ। ਇੱਕ ਮਹਾਰਾਜ ਜੀ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਕੇ ਨਾਂ ਤੇ ਉੱਪਰ ਗੇਟ ਦੇ ਸੈਂਟਰ 'ਚ ਇੱਕ ਚਿੰਨ੍ਹ ਲੱਗਣਾ, ਬਹੁਤ ਸੋਹਣੀ ਚੀਜ਼ ਬਣ ਜਾਣੀ ਆ, ਕਿਉਂਕਿ ਇਹ ਸਨੌਰ ਦੇ ਵਿੱਚ ਆਲੇ ਦੁਆਲੇ ਸਾਰੇ ਕੋਈ ਇਹੋ ਜਿਹੀ ਚੀਜ਼ ਨਹੀਂ ਸੀਗੀ ਜਿਹੜੀ ਹੁਣ ਬਣਨ ਲੱਗੀ ਆ ਗੁਰਦੁਆਰਾ ਗੜ੍ਹ ਸਾਹਿਬ ਦੇ ਨਾਂ ਤੇ। ਇਹ ਸਾਰਾ ਜਿਹੜੀ ਯਾਦਗਾਰ ਚੀਜ਼ ਆ, ਇਹ ਤਾਂ ਦੇਖਿਆ ਕਰਨਗੇ ਲੋਕ, ਕਿਉਂਕਿ ਪਹਿਲਾਂ ਪਿੰਡਾਂ 'ਚ ਜਾਂਦੇ ਹਾਂ, ਕਈ ਥੋੜ ਲੱਗੀਆਂ ਵੀ ਹੈਗੀਆਂ, ਇੱਥੇ ਕੋਈ ਨਹੀਂ ਸੀਗਾ। ਇੱਥੇ ਆਪਣੇ ਅੱਡੇ ਤੋਂ ਲਾ ਕੇ ਲਾਈਟਾਂ ਲੱਗਣੀਆਂ ਗੁਰਦੁਆਰੇ ਸਾਹਿਬ ਤੱਕ, ਨਾਲੇ ਖੰਜੂਰਾਂ ਲੱਗਣਗੀਆਂ ਦੋਵੇਂ ਪਾਸੇ, ਬਹੁਤ ਸੋਹਣੀ ਚੀਜ਼ ਬਣਾ ਲਈ ਆ। ਅੱਜ ਕੋਸ਼ਿਸ਼ ਸਾਡੀ ਇਹ ਆ ਵੀ ਅਸੀਂ ਇਹੋ ਜਿਹੀ ਚੀਜ਼ ਕਿਤੇ ਨਾ ਹੋਵੇ ਜਿਹੜੀ ਅਸੀਂ ਬਣਾ ਸਕੀਏ ਵੱਧ ਚੜ੍ਹ ਕੇ, ਕਿਉਂਕਿ ਸਹਿਯੋਗ ਸਾਨੂੰ ਬਹੁਤ ਆ, ਸਾਡੇ ਸਨੌਰ ਦਾ ਸਹਿਯੋਗ ਆ, ਕਮੇਟੀਆਂ ਦਾ ਬਹੁਤ ਸੁੰਦਰਤਾ ਚੀਜ਼ ਬਣਾ ਦੇਣੀ ਅਸੀਂ। ਗੁਰੂ ਸਾਹਿਬ ਦੀ ਗੁਰੂ ਸਾਹਿਬ ਦਾ ਆਸ਼ੀਰਵਾਦ ਸਾਡੇ ਤੇ ਹੈਗਾ, ਪਹਿਲਾਂ ਵੀ ਹੈਗਾ, ਅੱਗੇ ਨੂੰ ਵੀ ਰਹੇਗਾ। ਬਸ ਸਾਡੀ ਤਾਂ ਇਹੀ ਬੇਨਤੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਸਨੌਰ ਆਏ ਹੋ, ਕੀ ਪ੍ਰੋਜੈਕਟ ਹੈ ਜਿਹੜਾ ਉਦਘਾਟਨ ਕੀਤਾ ਤੇ ਕਿੰਨੀ ਲਾਗਤ ਨਾਲ ਇਹ ਪ੍ਰੋਜੈਕਟ ਬਣ ਰਿਹਾ ਜੀ?
ਇਹ ਉੱਨੀ ਕਰੋੜ ਉੱਨੀ ਲੱਖ ਦੇ ਨਾਲ ਇਹ ਪ੍ਰੋਜੈਕਟ ਸਾਰਾ ਆੜਾ ਬਣਨਾ ਆ। ਇਹਦੇ ਤਕਰੀਬਨ ਸੰਤਾਲੀ ਪੁਆਇੰਟ ਸੰਤਾਲੀ ਕਿਲੋਮੀਟਰ ਚੌਵੀ ਪੁਆਇੰਟ ਜਿਹੜੀ ਲਾਈਨ ਪੈਣੀ ਇਹਦੇ 'ਚ, ਤੇ ਉੱਨੀ ਸੌ ਸਤਾਰਾਂ ਘਰਾਂ ਨੂੰ ਇਹਦਾ ਜਿਹੜਾ ਕਨੈਕਸ਼ਨ ਆ ਉਹ ਮੁਹੱਈਆ ਹੋਊਗਾ, ਮਿਲੂਗਾ। ਤੇ ਦੋ ਵਿੱਚ ਟਿਊਬਵੈੱਲ ਲੱਗਣੇ ਆ ਤੇ ਇੱਕ ਟੈਂਕੀ ਲੱਗਣੀ ਵੱਡੀ।
ਐਮਐਲਏ ਸਾਹਿਬ, ਕਿੰਨੀ ਦੇਰ ਤੱਕ ਲੋਕਾਂ ਨੂੰ ਜਿਹੜੀ ਸਹੂਲਤਾਂ ਇਹ ਉਪਲਬਧ ਹੋ ਜੂਗੀ ਇਹ ਪ੍ਰੋਜੈਕਟ ਦੀ?
ਬਹੁਤ ਜਲਦੀ ਇਹਨਾਂ ਦਾ ਟੈਂਡਰ ਲੱਗ ਗਿਆ, ਸ਼ੁਰੂ ਕਰਤਾ ਕੰਮ, ਤੇ ਜਿੰਨਾ ਜਿੰਨਾ ਲੋਕ ਸਾਥ ਦੇਣਗੇ ਫਾਸਟ। ਕਈ ਵਾਰ ਨਾ ਕਈ ਜਦੋਂ ਆਪਾਂ ਪੁੱਟਦੇ ਆ, ਕੋਈ ਆਣ ਕੇ ਰੌਲਾ ਪਾ ਕੇ ਬਹਿੰਦੇ ਵੀ ਅਜੀ ਨਹੀਂ ਜੀ ਪੁੱਟਣਾ, ਫਲਾਣਾ ਨਾ ਕਰਨਾ, ਉਹਦੇ 'ਚ ਨਾ ਇਸ਼ੂ ਆਵੇ ਕੋਈ। ਤੇ ਬਹੁਤ ਜਲਦੀ ਇਹਦਾ ਆਪਾਂ ਟਾਈਮ ਰੱਖਿਆ, ਪੰਦਰਾਂ ਮਹੀਨਿਆਂ ਦੇ ਵਿੱਚ ਵਿੱਚ ਇਹ ਕੰਪਲੀਟ ਹੋ ਜਾਊਗਾ ਸਾਰਾ।
ਇੱਕ ਸਨੌਰ ਦੇ ਜਿਹੜੇ ਆਲੇ ਦੁਆਲੇ ਦੀ ਸੜਕ ਆ ਫਿਰਨੀ ਦੀ, ਉਹ ਵੀ ਟੁੱਟੀ ਪਈ, ਉਹਦਾ
ਪਾਸ ਹੋ ਗਈ ਉਹਦੀ। ਕੱਲ੍ਹ ਨੂੰ ਉਹਦਾ ਕੱਲ੍ਹ ਨੂੰ ਕੱਲ੍ਹ ਨੂੰ ਉਹਦਾ ਉਦਘਾਟਨ ਆ, ਕੱਲ੍ਹ ਤੋਂ ਕੰਮ ਉਹਦਾ ਸ਼ੁਰੂ ਹੋ ਜਾਣਾ। ਲੇਬਰ ਆ ਗਈ ਹੈ, ਪੱਥਰ ਆ ਗਿਆ, ਤੇ ਕੱਲ੍ਹ ਨੂੰ ਉਹਦਾ ਉਦਘਾਟਨ ਕਰਕੇ ਕੱਲ੍ਹ ਨੂੰ ਸ਼ੁਰੂ ਕਰ ਦੇਣਾ।
ਅਹ ਸਰਕਾਰ ਦੀ ਐਮਸੀ ਦੀਆਂ ਚੋਣਾਂ ਦੇ ਵਿੱਚ ਕਿੱਦਾਂ ਦੀ ਤਿਆਰੀ ਇਸ ਤੋਂ?
ਬਹੁਤ ਵਧੀਆ ਤਿਆਰੀ ਹੈ। ਸਾਡੇ ਸਾਰੇ ਬੰਦਿਆਂ ਨੂੰ ਤਕਰੀਬਨ ਅਸੀਂ ਸਾਲ ਦੋ ਸਾਲਾਂ ਤੋਂ ਹੀ ਤਿਆਰ ਕਰ ਰਹੇ ਹਾਂ, ਕਿਉਂ ਲੇਟ ਹੋ ਗਈ ਇਲੈਕਸ਼ਨ ਬਹੁਤ ਜ਼ਿਆਦਾ। ਤੇ ਤਕਰੀਬਨ ਅਸੀਂ ਸਾਰਿਆਂ ਨੂੰ ਜਿੰਨਾ ਜਿੰਨਾ ਨੂੰ ਇਲੈਕਸ਼ਨ ਲੜਾਉਣਾ ਹੈ, ਸਾਡੇ ਸਾਰੇ ਬੰਦਿਆਂ ਨੂੰ ਹਲਕਿਆਂ ਦੇ ਵਿੱਚ, ਇਹਨਾਂ ਦੇ ਵਾਰਡਾਂ ਦੇ ਵਿੱਚ ਜਾਂਦੇ ਆ, ਲੋਕਾਂ ਦੇ ਕੰਮ ਕੁੰਮ ਕਰਾਉਂਦੇ ਆ। ਜਿਹੜੇ ਜਿਹੜੇ ਨੂੰ ਹੁਣ ਜ਼ਿੰਮੇਵਾਰੀ ਮਿਲੂਗੀ ਸਰਕਾਰ, ਸਾਰਿਆਂ ਨੂੰ ਤਾਂ ਟਿਕਟ ਮਿਲਣੀ ਨਹੀਂ, ਜਿਹੜੇ ਜਿਹੜੇ ਨੂੰ ਮਿਲੂਗੀ ਸਾਰੇ ਜਣੇ ਉਹਦਾ ਸਾਥ ਦੇਣਗੇ।
ਐਮਐਲਏ ਸਾਹਿਬ, ਜਿਮਨੀ ਚੋਣਾਂ ਦੇ ਵਿੱਚ ਲੋਕਾਂ ਨੇ ਜਿਹੜਾ ਹੈਗਾ ਤਿੰਨ ਸੀਟਾਂ ਜਿਤਾਈਆਂ ਨੇ ਆਮ ਆਦਮੀ ਪਾਰਟੀ ਨੂੰ ਤੇ ਬਾਨਵੇਂ ਤੋਂ ਚੁਰਾਨਵੇਂ ਹੋ ਗਈਆਂ ਨੇ ਸੀਟਾਂ, ਤੇ ਇਹਦੇ ਨਾਲ ਜਿਹੜਾ ਆਧਾਰ ਆ ਤੁਹਾਡਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ, ਕੀ ਤੁਸੀਂ ਆਪਣੀ ਪਾਰਟੀ ਦਾ ਰਿਕਾਰਡ ਤੋੜੋਗੇ?
ਹਾਂਜੀ, ਬਿਲਕੁਲ। ਸਾਡੇ ਲੋਕਾਂ ਦਾ ਇਹਦੇ ਤੁਹਾਨੂੰ ਵੇਖਣ ਨੂੰ ਮਿਲਿਆ ਹੋਊਗਾ ਵੀ ਜਿਹੜਾ ਉਤਸ਼ਾਹ ਸੀ ਹੋਰ ਵਧਿਆ ਆ। ਜਿਵੇਂ ਗਿੱਦੜਬਾਹਾ ਸੀਟ ਆਪਾਂ ਕਹਿ ਸਕਦੇ ਹਾਂ, ਚਾਹੇ ਬਾਦਲ ਪਰਿਵਾਰ ਨੇ ਲੜੀ, ਚਾਹੇ ਕਿਸੇ ਨੇ ਵੀ ਲੜੀ ਆ, ਇੰਨੀ ਵੱਡੀ ਲੀਡ ਕਦੇ ਵੀ ਨਹੀਂ ਆਈ। ਤੇ ਹਰਦੀਪ ਸਿੰਘ ਡਿੰਪੀ ਸਾਡੇ ਉੱਥੋਂ ਐਮ ਐਲ ਏ ਬਣੇ ਨੇ। ਰਾਜਾ ਵੜਿੰਗ ਜਿਹੜਾ ਪੰਜਾਬ ਦਾ ਪ੍ਰਧਾਨ ਸੀ, ਅੰਮ੍ਰਿਤਾ ਵੜਿੰਗ ਜਿਹਨੂੰ ਲੋਕ ਆਲ ਆਲਮੋਸਟ ਤੁਸੀਂ ਫੇਸਬੁੱਕ 'ਤੇ ਤੇ ਸੋਸ਼ਲ ਮੀਡੀਆ ਤੇ ਦੇਖਦੇ ਹੋ, ਪਰ ਲੋਕਾਂ ਨੇ ਮਾਨ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ ਤੇ ਇਸ ਪਾਰਟੀ ਨੂੰ ਪਿਆਰ ਦਿੱਤਾ ਤੇ ਏਡੀ ਵੱਡੀ ਜਿਹੜੀ ਲੀਡ ਉਹਦੇ ਨਾਲ ਉਹਨਾਂ ਨੂੰ ਜਿਤਾਇਆ।
ਐਮਐਲਏ ਸਾਹਿਬ, ਸਰਪੰਚੀ ਦੇ ਇਲੈਕਸ਼ਨਾਂ ਦੇ ਵਿੱਚ ਵੀ ਹੁਣ ਵੀ ਅਸੀਂ ਜਿਹੜਾ ਹੈਗਾ ਪਿੰਡਾਂ 'ਚ ਸਨੌਰ ਹਲਕੇ 'ਚ ਬਹੁਤ ਸਰਵੇ ਕਰ ਰਹੇ ਹਾਂ ਵਿ- ਵਿਕਾਸ ਦੇ ਮੁੱਦੇ ਨੂੰ ਲੈ ਕੇ, ਪਰ ਉੱਥੇ ਇੱਕ ਪ੍ਰੋਬਲਮ ਜਿਹੜੀ ਹੈਗੀ ਆ ਆ ਰਹੀ ਹੈ ਵੀ ਜਿਹੜੀਆਂ ਜਨਾਨੀਆਂ ਘਰ ਦੇ ਵਿੱਚ ਬੈਠੀਆਂ ਨੇ, ਬਾਹਰ ਰੁਜ਼ਗਾਰ ਨਹੀਂ ਕਰ ਸਕਦੀਆਂ, ਟੈਲੈਂਟ ਉਹਨਾਂ ਦੇ ਬਹੁਤ ਆ, ਅ, ਬੰਦੇ ਦਾ ਬਾਹਰ ਚੱਲਦਾ, ਪਰ ਵੋਟ ਪਾ ਕੇ ਉਹ ਵੀ ਚਲਾਉਂਦੀਆਂ ਨੇ, ਐਮਐਲਏ ਨੂੰ ਵੀ ਜਿਤਾਉਂਦੀਆਂ ਆਉਂਦੀਆਂ ਨੇ, ਸਰਪੰਚਾਂ ਨੂੰ ਵੀ ਜਿਤਾਉਂਦੀਆਂ ਨੇ। ਉਹਨਾਂ ਲਈ ਕੋਈ ਛੋਟਾ ਛੋਟਾ ਰੁਜ਼ਗਾਰ, ਕੋਈ ਜਿੱਦਾਂ ਪੈਕਿੰਗ ਦਾ ਘਰ ਦੇ ਵਿੱਚ ਦੋ ਘੰਟੇ ਜਦੋਂ ਫ੍ਰੀ ਹੁੰਦੇ ਨੇ ਕਰ ਸਕਣ, ਇਦਾਂ ਦਾ ਕੋਈ ਪ੍ਰੋਜੈਕਟ ਤੁਸੀਂ ਲਿਆ ਰਹੇ ਹੋ?
ਪ੍ਰੋਜੈਕਟ ਇਸ ਤਰ੍ਹਾਂ ਵੀ ਇਹ ਇਹ ਜਿਹੜੇ ਕੰਮ ਹੈ ਤੇ ਲੋਕਾਂ ਨੇ ਵੈਸੇ ਆਪ ਹੀ ਦੇਖਣੇ, ਤੇ ਜਿਹੜਾ ਸਾਡੇ ਕੋਲ ਸਰਕਾਰੀ ਮੁਹੱਈਆ ਜਿਵੇਂ ਨਰੇਗਾ ਆ ਜਾਂ ਪੜ੍ਹੇ ਲਿਖੇ ਤੇ ਆਪਣਾ ਕੋਈ ਵੀ ਰੋਜ਼ਗਾਰ ਤੋਰ ਸਕਦੇ, ਉਹਦੇ 'ਚ ਸਰਕਾਰ ਉਹਨਾਂ ਦੀ ਮਦਦ ਕਰਦੀ ਆ। ਜਿਹੜੀ ਕੋਈ ਭੈਣ ਆ ਸਾਡੀ ਪੜ੍ਹੀ ਲਿਖੀ ਆ, ਉਹ ਆਪਦਾ ਅਪਲਾਈ ਕਰੇ, ਜਿਹੜਾ ਜਿਹੜੇ ਵੀ ਉਹ ਕੰਮ ਨੂੰ ਉਹਨਾਂ 'ਚ ਟੈਲੈਂਟ ਹੈਗਾ ਆ, ਉਹਦੀ ਸਰਕਾਰ ਮਦਦ ਕਰੂ, ਅਸੀਂ ਵੀ ਉਹਦੀ ਮਦਦ ਕਰਾਂਗੇ। ਉਹ ਆਪ ਵੀ ਰੋਜ਼ਗਾਰ ਲਵੇ ਤੇ ਲੋਕਾਂ ਨੂੰ ਵੀ ਰੋਜ਼ਗਾਰ ਜਿਹੜੇ ਉਹ ਦੇ ਸਕਦੇ ਆ। ਲੋਕ ਥੋੜ੍ਹਾ ਅੱਗੇ ਆਉਣ, ਉਹਨਾਂ ਦੀ ਹੈਲਪ ਕਰਨ ਵਾਸਤੇ, ਮਦਦ ਕਰਨ ਵਾਸਤੇ ਅਸੀਂ ਖੜ੍ਹੇ ਆ। ਜਦ ਅੱਜ ਤੁਸੀਂ ਕੋਈ ਵੀ ਲੋਨ ਲੈਣਾ ਆ, ਸਬਸਿਡੀ ਉਹਦੇ ਵਿੱਚ ਹੈਗੀ ਆ। ਤੁਸੀਂ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹੋ, ਸਰਕਾਰ ਤਾਂ ਕਹਿੰਦੀ ਵੀ ਲੋਕ ਕਾਰੋਬਾਰ ਕਰਨ, ਬਾਹਰ ਦੇ ਮੁਲਕਾਂ ਨੂੰ ਨਾ ਜਾਣ, ਜਿਹੜੇ ਮੁੰਡੇ ਨੌਕਰੀਆਂ ਮੰਗਦੇ ਨੌਕਰੀਆਂ ਦੇਣ ਵਾਲੇ ਬਣਨ, ਪਰ ਇਹ ਲੋਕਾਂ ਨੇ ਅੱਗੇ ਆਉਣਾ ਤੇ ਉਹਦੇ ਹਿਸਾਬ ਨਾਲ ਹੀ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ।
ਐਮਐਲਏ ਸਾਹਿਬ, ਅ, ਜਿਹੜਾ ਨਸ਼ੇ ਨੂੰ ਲੈ ਕੇ ਹੈਗਾ ਨੌਜਵਾਨਾਂ ਦੇ ਵਿੱਚ ਕਾਫੀ ਮਤਲਬ ਕਿ ਪੰਜਾਬ ਆਪਣਾ ਡੁੱਬਿਆ ਵਾ, ਤੁਹਾਡਾ ਜਿਹੜਾ ਸਨੌਰ ਹਲਕਾ ਉਹਦੀ ਕੀ ਦਸ਼ਾ ਜੀ?
ਤੁਸੀਂ ਇਹ ਦੱਸੋ ਵੀ ਸਾਡੇ ਹਲਕੇ 'ਚ ਤੁਹਾਨੂੰ ਕੋਈ ਦੀਦਾ ਸਮੈਕ ਵਾਲਾ, ਟੀਕਿਆਂ ਵਾਲਾ ਜਾਂ ਦੂਜਾ ਤੀਜਾ? ਬਹੁਤ ਮਹਾਰਾਜ ਦੀ ਕਿਰਪਾ, ਸਾਡੇ ਹਲਕਾ ਜਿਹੜਾ ਉਹ ਆਲਮੋਸਟ ਬਚਿਆ ਆ। ਸਾਡਾ ਵੈਸੇ ਜ਼ਿਲ੍ਹਾ ਹੀ ਬਹੁਤ ਘੱਟ ਹੈ ਇਹਦੇ ਵਿੱਚ, ਦੂਜਿਆਂ ਜ਼ਿਲ੍ਹਿਆਂ 'ਚ ਕੁਝ ਹੋ ਸਕਦਾ ਹੈ ਆਪੋ ਆਪਣਾ। ਹੁਣ ਸਾਡਾ ਐਸ ਐਚ ਓ ਹੈ, ਚਾਹੇ ਡਿਪਟੀ, ਚਾਹੇ ਐਸ ਐਸ ਪੀ ਹੈ, ਸਭ ਨੂੰ ਇੱਕੋ ਗੱਲ ਕਹੀ ਗਈ ਹੈ ਵੀ ਕੋਈ ਵੀ ਸਿੰਥੈਟਿਕ ਨਸ਼ੇ ਵਾਲਾ ਨਹੀਂ ਬਖਸ਼ਣਾ, ਚਾਹੇ ਉਹ ਕਿਸੇ ਦਾ ਰਿਸ਼ਤੇਦਾਰ ਆ, ਚਾਹੇ ਕੋਈ ਵੀ ਆ। ਵੀ ਜਿਹੜਾ ਸਿੰਥੈਟਿਕ ਨਸ਼ਾ ਹੈ ਉਹ ਬੰਦੇ ਦੀ ਜਾਨ ਲੈਂਦਾ ਆ। ਉਹਦੇ 'ਚ ਕਿਸੇ ਵੀ ਭਰਾ ਕੋਲ ਕੋਈ ਇਨਫੋਰਮੇਸ਼ਨ ਹੈਗੀ ਆ, ਤੁਸੀਂ ਮੈਨੂੰ ਦੱਸ ਸਕਦੇ ਹੋ, ਐਸ ਐਚ ਓ ਨੂੰ ਦੱਸ ਸਕਦੇ ਹੋ, ਕੋਈ ਇਹਨਾਂ ਗਲੀ ਕਰਦਾ ਅਸੀਂ ਉੱਤੇ ਮੁਲਾਜ਼ਮ 'ਤੇ ਵੀ ਕਾਰਵਾਈ ਕਰਾਂਗੇ। ਅਤੇ ਸਾਨੂੰ ਜਿਹੜਾ ਵੀ ਕੋਈ ਲੱਗਦਾ ਆ, ਅਸੀਂ ਇੱਕਾ ਦੁੱਕਾ ਜਿਹੜੇ ਸੀ ਉਹਨਾਂ ਦੇ ਮੈਂ ਆਪ ਪਰਚੇ ਕਰਵਾਏ ਆ ਅਤੇ ਮੈਨੂੰ ਤਾਂ ਹੁਣ ਕਦੀ ਕੋਈ ਸ਼ਿਕਾਇਤ ਮਿਲੀ ਨਹੀਂ ਇਹੋ ਜਿਹੀ। ਜੇ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ ਦੱਸੋ, ਅੱਜ ਹੀ ਟੰਗਵਾ ਦਿਆਂਗੇ, ਕੋਈ ਚੱਕਰ ਨਹੀਂ।
ਠੀਕ ਹੈ। ਲਾਸਟ ਸਨੌਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਆਪਣੇ?
ਮੈਂ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਇਹ ਹੁਣ ਇਲੈਕਸ਼ਨ ਆ ਰਿਹਾ ਐਮ ਸੀ ਦਾ, ਸਾਡਾ ਸਾਥ ਦਿਓ ਆਮ ਆਦਮੀ ਪਾਰਟੀ ਦਾ। ਵਿਕਾਸ ਦੇ ਕੰਮਾਂ ਦਾ ਜਿਹੜਾ ਧਿਆਨ ਰੱਖਣਾ ਜਾਂ ਉਹਦਾ ਕਰਾਉਣਾ ਸਾਡੀ ਜ਼ਿੰਮੇਵਾਰੀ ਆ। ਤੁਹਾਨੂੰ ਇੱਕ ਗੱਲ ਪਹਿਲਾਂ ਵੀ ਕਹੀ ਤੇ ਹੁਣ ਵੀ ਮੈਂ ਕਹਿਣਾ ਵੀ ਵਿਕਾਸ ਦੇ ਕੰਮ ਕਰਵਾਵਾਂਗੇ ਤੇ ਤੁਹਾਡੇ ਤੋਂ ਵੋਟ ਮੰਗਾਂਗੇ। ਜਿਹੜੇ ਜਿਹੜੀਆਂ ਤੁਹਾਡੀਆਂ ਡਿਮਾਂਡਾਂ ਸੀ ਉਹ ਸਾਰੀਆਂ ਆਲਮੋਸਟ ਮੈਂ ਏਕਾ ਵੇਕਾ ਪੂਰੀਆਂ ਕਰਦੇ ਲੱਗਾ ਹਾਂ ਤੇ ਜਿਹੜੇ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਕਰ ਦੂੰਗਾ, ਤੇ ਇਹ ਮੈਨੂੰ ਵੋਟਾਂ ਪਾਉਣ ਨਹੀਂ ਤੇ ਬਿਲਕੁਲ ਨਾ ਪਾਉਣ।